ਬਹੁਤ ਕੁਛ ਦਿੱਤਾ ਮੈਨੂੰ ਵਾਹਿਗੁਰੂ ਨੇ, ਰੋਟੀ ਨਹੀਂ ਸੀ ਜੁੜਦੀ, ਹੁਣ ਪਰਮਾਤਮਾ ਨੇ ਇੰਨਾ ਕੁਛ ਦਿੱਤਾ।
ਹੂੰ ਹੂੰ
ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਛ ਦਿੱਤਾ।
ਹੂੰ
ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੀ। ਮੇਰਾ ਬੇਟਾ ਕੈਨੇਡਾ ਚਲਾ ਗਿਆ।
ਹੂੰ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆ ਕਿੱਥੋਂ ਆਉਂਦੇ ਮਾਤਾ ਜੀ?
ਅਸੀਂ ਇੱਧਰੋਂ ਦੁੱਗਰੀ ਤੋਂ ਹੀ ਆਉਂਦੇ ਹਾਂ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ CHAUPERA SAHIB ਨਾਲ ਜੁੜੇ ਹੋਏ?
ਹਾਂ, CHAUPERA SAHIB ਨਾਲ ਮੈਨੂੰ ਦੋ ਸਾਲ ਹੋ ਗਏ।
ਅੱਛਾ
ਵੈਸੇ ਪਹਿਲਾਂ ਮੈਂ ਮ- CHAUPERA SAHIB ਕਰਦੀ ਨਹੀਂ ਸੀ, ਮੱਥਾ ਟੇਕ ਕੇ ਚਲੀ ਜਾਂਦੀ ਸੀ।
ਅੱਛਾ
ਚਾਰ ਪੰਜ ਸਾਲ ਹੋ ਗਏ ਵੈਸੇ ਮੈਨੂੰ ਆਉਂਦੀ ਨੂੰ ਇੱਥੇ।
ਅੱਛਾ, ਤੇ ਕੋਈ ਇਦਾਂ ਦਾ ਕੰਮ ਅੜਿਆ ਹੋਵੇ ਜਿਹੜਾ CHAUPERA SAHIB ਤੇ ਆਉਣ ਨਾਲ ਪੂਰਾ ਹੋਇਆ ਹੋਵੇ?
ਹਾਂਜੀ। ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ।
ਹੂੰ
ਬਹੁਤ ਕੁਛ ਦਿੱਤਾ ਮੈਨੂੰ ਵਾਹਿਗੁਰੂ ਨੇ, ਰੋਟੀ ਨਹੀਂ ਸੀ ਜੁੜਦੀ, ਹੁਣ ਪਰਮਾਤਮਾ ਨੇ ਇੰਨਾ ਕੁਛ ਦਿੱਤਾ।
ਹੂੰ ਹੂੰ
ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਛ ਦਿੱਤਾ।
ਹੂੰ
ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੀ। ਮੇਰਾ ਬੇਟਾ ਕੈਨੇਡਾ ਚਲਾ ਗਿਆ।
ਹੂੰ
ਹਾਂਜੀ, ਮੈਨੂੰ ਉਮੀਦ ਨਹੀਂ ਸੀ।
ਇੱਕ ਸਮਾਂ ਜਿਵੇਂ ਤੁਸੀਂ ਕਿਹਾ ਵੀ ਰੋਟੀ ਨਹੀਂ ਸੀ ਜੁੜਦੀ ਤੇ ਇੱਕ ਹੁਣ ਬੱਚਾ ਬਾਹਰ ਵੀ ਚਲਾ ਗਿਆ, ਇਹ ਕਿਰਪਾ ਸਮਝਦੇ ਹੋ ਬਾਬਾ ਜੀ ਦੀ?
ਬਹੁਤ ਵੱਡੀ ਕਿਰਪਾ ਹੈ। ਸਾਨੂੰ ਮੈਨੂੰ ਐਂ ਹੀ ਲੱਗਦਾ ਬਾਬਾ ਜੀ ਹਮੇਸ਼ਾ ਹੀ ਸਾਡੇ ਅੰਗ ਸੰਗ ਰਹਿੰਦੇ ਆ, ਸਹਾਈ ਹੁੰਦੇ ਆ। ਬਾਬਾ ਜੀ ਨੇ ਬਹੁਤ ਕੁਝ ਦਿੱਤਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹੂੰ
ਮੈਂ ਬਿਆਨ ਨਹੀਂ ਕਰ ਸਕਦੀ।
ਤੁਸੀਂ ਇਮੋਸ਼ਨਲ ਹੋ ਰਹੇ ਹੋ ਕਿ ਅੰਦਰ ਦਾ ਵਿਰਾਗ ਨਿਕਲ ਰਿਹਾ।
ਹਾਂਜੀ, ਮੈਨੂੰ ਬਾਬਾ ਜੀ ਦਾ ਵਿਰਾਗ ਆਉਂਦਾ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਬਾਬਾ ਜੀ ਨਾਲ ਬਹੁਤ ਜ਼ਿਆਦਾ ਪਿਆਰ ਪਿਆ।
ਹੂੰ
ਮੈਨੂੰ ਹਰ ਥਾਂ ਬਾਬਾ ਜੀ ਦਿਸਦੇ ਆ, ਜਿੱਥੇ ਵੀ ਹੋਵਾਂ, ਘਰੇ, ਬਾਜ਼ਾਰ, ਜਿੱਥੇ ਵੀ ਹੋਵਾਂ, ਮੈਨੂੰ ਬਾਬਾ ਜੀ ਦਿਸਦੇ ਆ।
ਹੂੰ
ਚਾਰ
ਇਹ ਪਿਆਰ ਬਹੁਤ ਹੁੰਦਾ ਹੈ ਨਾ ਸੰਗਤ ਦੇ ਦਿਲ 'ਚ।
ਹਾਂਜੀ ਹਾਂਜੀ, ਪਿਆਰ ਹੈ ਬਾਬਾ ਜੀ ਦੇ ਨਾਲ।
ਤੇ ਗੁਰੂ ਬਾ- ਬਾਬਾ ਜੀ ਖੁਦ ਵੀ ਪਿਆਰ ਕਰਦੇ ਆ ਆਪਣੀ ਸੰਗਤ ਨੂੰ।
ਹਾਂਜੀ ਹਾਂਜੀ, ਬਹੁਤ ਪਿਆਰ ਹੈ। ਜੋ ਵੀ ਮੰਗਦੇ ਆ, ਜੋ ਵੀ ਹੈ, ਬਾਬਾ ਜੀ ਬਸ ਮਨ 'ਚ ਸੋਚੀ ਦਾ ਪਹਿਲਾਂ ਹੀ ਦੇ ਦਿੰਦੇ ਆ ਬਾਬਾ ਜੀ।
ਹੂੰ ਹੁਣ ਹਾਲਾਤ ਠੀਕ ਨੇ?
ਹਾਂਜੀ, ਬਹੁਤ। ਹਾਂਜੀ, ਕਿਰਪਾ ਹੈ ਬਾਬਾ ਜੀ ਦੀ, ਬਹੁਤ ਬਹੁਤ ਕਿਰਪਾ ਬਾਬਾ ਜੀ ਦੀ। ਮੈਂ ਦੱਸ ਰਹੀ ਹਾਂ, ਬਿਆਨ ਨਹੀਂ ਕਰ ਸਕਦੀ, ਆਪਣੇ ਲਫ਼ਜ਼ਾਂ ਨਾਲ ਨਹੀਂ ਬਿਆਨ ਕਰ ਸਕਦੀ ਆਪਣੇ ਬਾਪੂ ਦਾ। ਇਹ ਬਾਪੂ ਜੀ ਹੈ ਸਾਡੇ, ਉਹਨਾਂ ਦੀ ਧੀ ਹੈ ਮੈਂ।
ਜੀ। ਹੂੰ
ਉਹੀ ਹਮੇਸ਼ਾ ਅੰਗ ਸੰਗ ਰਹਿੰਦੇ ਆ, ਹਰ ਥਾਂ ਥਾਂ ਸਹਾਈ ਹੁੰਦੇ ਆ ਬਾਬਾ ਜੀ।
ਜਦੋਂ ਅਸੀਂ ਉਹਨਾਂ ਨੂੰ ਪਿਓ ਸਮਝ ਲੈਂਦੇ ਹਾਂ ਨਾ, ਤੇ ਫਿਰ ਉਹ ਧੀਆਂ ਦਾ ਕਾਰਜ ਆਪ ਹੀ ਸਵਾਰਦੇ ਆ।
ਹਾਂਜੀ ਹਾਂਜੀ, ਸਵਾਰਦੇ ਆ ਜੀ, ਸਵਾਰਦੇ ਆ।
ਹੂੰ ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਬਹੁਤ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕੁਛ ਦਿੱਤਾ ਮੈਨੂੰ ਵਾਹਿਗੁਰੂ ਨੇ, ਰੋਟੀ ਨਹੀਂ ਸੀ ਜੁੜਦੀ, ਹੁਣ ਪਰਮਾਤਮਾ ਨੇ ਇੰਨਾ ਕੁਛ ਦਿੱਤਾ।
ਹੂੰ ਹੂੰ
ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਛ ਦਿੱਤਾ।
ਹੂੰ
ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੀ। ਮੇਰਾ ਬੇਟਾ ਕੈਨੇਡਾ ਚਲਾ ਗਿਆ।
ਹੂੰ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆ ਕਿੱਥੋਂ ਆਉਂਦੇ ਮਾਤਾ ਜੀ?
ਅਸੀਂ ਇੱਧਰੋਂ ਦੁੱਗਰੀ ਤੋਂ ਹੀ ਆਉਂਦੇ ਹਾਂ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ CHAUPERA SAHIB ਨਾਲ ਜੁੜੇ ਹੋਏ?
ਹਾਂ, CHAUPERA SAHIB ਨਾਲ ਮੈਨੂੰ ਦੋ ਸਾਲ ਹੋ ਗਏ।
ਅੱਛਾ
ਵੈਸੇ ਪਹਿਲਾਂ ਮੈਂ ਮ- CHAUPERA SAHIB ਕਰਦੀ ਨਹੀਂ ਸੀ, ਮੱਥਾ ਟੇਕ ਕੇ ਚਲੀ ਜਾਂਦੀ ਸੀ।
ਅੱਛਾ
ਚਾਰ ਪੰਜ ਸਾਲ ਹੋ ਗਏ ਵੈਸੇ ਮੈਨੂੰ ਆਉਂਦੀ ਨੂੰ ਇੱਥੇ।
ਅੱਛਾ, ਤੇ ਕੋਈ ਇਦਾਂ ਦਾ ਕੰਮ ਅੜਿਆ ਹੋਵੇ ਜਿਹੜਾ CHAUPERA SAHIB ਤੇ ਆਉਣ ਨਾਲ ਪੂਰਾ ਹੋਇਆ ਹੋਵੇ?
ਹਾਂਜੀ।
ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ।
ਹੂੰ
ਬਹੁਤ ਕੁਛ ਦਿੱਤਾ ਮੈਨੂੰ ਵਾਹਿਗੁਰੂ ਨੇ, ਰੋਟੀ ਨਹੀਂ ਸੀ ਜੁੜਦੀ, ਹੁਣ ਪਰਮਾਤਮਾ ਨੇ ਇੰਨਾ ਕੁਛ ਦਿੱਤਾ।
ਹੂੰ ਹੂੰ
ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਛ ਦਿੱਤਾ, ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੀ।
ਹੂੰ
ਮੇਰਾ ਬੇਟਾ ਕੈਨੇਡਾ ਚਲਾ ਗਿਆ।
ਹੂੰ
ਹਾਂਜੀ, ਮੈਨੂੰ ਉਮੀਦ ਨਹੀਂ ਸੀ।
ਇੱਕ ਸਮਾਂ ਜਿਵੇਂ ਤੁਸੀਂ ਕਿਹਾ ਵੀ ਰੋਟੀ ਨਹੀਂ ਸੀ ਜੁੜਦੀ ਤੇ ਇੱਕ ਹੁਣ ਬੱਚਾ ਬਾਹਰ ਵੀ ਚਲਾ ਗਿਆ, ਇਹ ਕਿਰਪਾ ਸਮਝਦੇ ਹੋ ਬਾਬਾ ਜੀ ਦੀ?
ਬਹੁਤ ਵੱਡੀ ਕਿਰਪਾ ਹੈ ਸਾਨੂੰ। ਮੈਨੂੰ ਐਂ ਹੀ ਲੱਗਦਾ ਬਾਬਾ ਜੀ ਹਮੇਸ਼ਾ ਹੀ ਸਾਡੇ ਅੰਗ ਸੰਗ ਰਹਿੰਦੇ ਆ, ਸਹਾਈ ਹੁੰਦੇ ਆ। ਬਾਬਾ ਜੀ ਨੇ ਬਹੁਤ ਕੁਝ ਦਿੱਤਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਬਿਆਨ ਨਹੀਂ ਕਰ ਸਕਦੀ।
ਹੂੰ ਤੁਸੀਂ ਇਮੋਸ਼ਨਲ ਹੋ ਰਹੇ ਹੋ ਕਿ ਅੰਦਰ ਦਾ ਵਿਰਾਗ ਨਿਕਲ ਰਿਹਾ।
ਹਾਂਜੀ, ਮੈਨੂੰ ਬਾਬਾ ਜੀ ਦਾ ਵਿਰਾਗ ਆਉਂਦਾ ਬਹੁਤ ਜ਼ਿਆਦਾ, ਬਾਬਾ ਜੀ ਨਾਲ ਬਹੁਤ ਜ਼ਿਆਦਾ ਪਿਆਰ ਪਿਆ।
ਹੂੰ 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 ਹੂੰ
ਮੈਨੂੰ ਹਰ ਥਾਂ ਬਾਬਾ ਜੀ ਦਿਸਦੇ ਆ, ਜਿੱਥੇ ਵੀ ਹੋਵਾਂ, ਘਰੇ ਬਾਜ਼ਾਰ ਜਿੱਥੇ ਵੀ ਹੋਵਾਂ, ਮੈਨੂੰ ਬਾਬਾ ਹੀ ਦਿਸਦੇ ਆ ਚਾਰ।
ਹੂੰ ਇਹ ਪਿਆਰ ਬਹੁਤ ਹੁੰਦਾ ਹੈ ਨਾ ਸੰਗਤ ਦੇ ਦਿਲ 'ਚ।
ਹਾਂਜੀ ਹਾਂਜੀ, ਪਿਆਰ ਹੈ ਬਾਬਾ ਜੀ ਦੇ ਨਾਲ।
ਤੇ ਗੁਰੂ ਬਾ- ਬਾਬਾ ਜੀ ਖੁਦ ਵੀ ਪਿਆਰ ਕਰਦੇ ਆ ਆਪਣੀ ਸੰਗਤ ਨੂੰ।
ਹਾਂਜੀ ਹਾਂਜੀ, ਬਹੁਤ ਪਿਆਰ ਹੈ। ਜੋ ਵੀ ਮੰਗਦੇ ਆ, ਜੋ ਵੀ ਹੈ, ਬਾਬਾ ਜੀ ਬਸ ਮਨ 'ਚ ਸੋਚੀ ਦਾ ਪਹਿਲਾਂ ਹੀ ਦੇ ਦਿੰਦੇ ਆ ਬਾਬਾ ਜੀ।
ਹੂੰ ਹੁਣ ਹਾਲਾਤ ਠੀਕ ਨੇ?
ਹਾਂਜੀ, ਬਹੁਤ। ਹਾਂਜੀ, ਕਿਰਪਾ ਹੈ ਬਾਬਾ ਜੀ ਦੀ, ਬਹੁਤ ਬਹੁਤ ਕਿਰਪਾ ਬਾਬਾ ਜੀ ਦੀ। ਮੈਂ ਦੱਸ ਰਹੀ ਹਾਂ, ਬਿਆਨ ਨਹੀਂ ਕਰ ਸਕਦੀ, ਆਪਣੇ ਲਫ਼ਜ਼ਾਂ ਨਾਲ ਨਹੀਂ ਬਿਆਨ ਕਰ ਸਕਦੀ ਆਪਣੇ ਬਾਪੂ ਦਾ। ਇਹ ਬਾਪੂ ਜੀ ਹੈ ਸਾਡੇ, ਉਹਨਾਂ ਦੀ ਧੀ ਹੈ ਮੈਂ।
ਜੀ। ਹੂੰ
ਉਹੀ ਹਮੇਸ਼ਾ ਅੰਗ ਸੰਗ ਰਹਿੰਦੇ ਆ, ਹਰ ਥਾਂ ਸਹਾਈ ਹੁੰਦੇ ਆ ਬਾਬਾ ਜੀ।
ਜਦੋਂ ਅਸੀਂ ਉਹਨਾਂ ਨੂੰ ਪਿਓ ਸਮਝ ਲੈਂਦੇ ਹਾਂ ਨਾ, ਤੇ ਫਿਰ ਉਹ ਧੀਆਂ ਦਾ ਕਾਰਜ ਆਪ ਹੀ ਸਵਾਰਦੇ ਆ।
ਹਾਂਜੀ ਹਾਂਜੀ, ਸਵਾਰਦੇ ਆ ਜੀ, ਸਵਾਰਦੇ ਆ।
ਹੂੰ ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਬਹੁਤ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।